ਮੈਂ ਇੱਕ ਦੋ ਕੁ ਰੀਲਾਂ ਦੇਖੀਆਂ, ਸ਼ਾਇਦ ਤੁਸੀਂ ਵੀ ਦੇਖੀਆਂ ਹੋਣਗੀਆਂ, ਵੀ ਰਾਜਪੁਰੇ ਦੇ ਲੋਕਾਂ ਕੋਲੇ ਬਹੁਤ ਪੈਸਾ ਆਉਣ ਵਾਲਾ ਆ। ਸੋ ਇਹ ਕਨਸੈਪਟ ਕੀ ਆ? ਚਲੋ ਲੋਕ ਕਿਸੇ ਨੇ ਮਜ਼ਾਕੀਆ ਰੂਪ ਦੇ ਵਿੱਚ ਇਹ ਵੀਡੀਓ ਬਣਾਈ ਹੋਊਗੀ, ਪਰ ਇਹ ਦਰਅਸਲ ਅਸਲ ਦੇ ਵਿੱਚ ਇੱਕ ਇਨਫੋਰਮੇਸ਼ਨ ਹੈਗੀ ਆ। ਸੱਚਮੁੱਚ ਰਾਜਪੁਰੇ ਦਾ ਜਿਹੜਾ ਏਰੀਆ ਉਹ ਬਹੁਤ ਡਿਵੈਲਪ ਹੋਣ ਵਾਲਾ ਆ। ਸੋ ਪੂਰੀ ਨਿਊਜ਼ ਕੀ ਆਪਾਂ ਦੇਖਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab P C S Adda two four seven ਦੇ YouTube channel ਦੇ ਉੱਤੇ। ਸੋ ਤੁਸੀਂ ਜਾਂ ਤੁਹਾਡਾ ਕੋਈ ਰਿਸ਼ਤੇਦਾਰ ਰਾਜਪੁਰ ਏਰੀਆ 'ਚ ਰਹਿੰਦਾ ਹੈ ਨਾ, ਤਾਂ ਉਹਨੂੰ ਵੀਡੀਓ ਜ਼ਰੂਰ ਦਿਖਾ ਦਿਓ ਵੀ ਬਾਈ ਉਹ ਗੱਲ ਸੱਚੀ ਆ, ਪੈਸਾ ਹੀ ਪੈਸਾ ਆਉਣ ਵਾਲਾ, ਠੀਕ ਹੈ। ਸੋ ਰਾਜਪੁਰੇ 'ਚ ਹੁਣ ਬਣੇਗਾ ਸਾਡੇ ਕੋਲ ਜਿਹੜਾ ਹੈਗਾ integrated manufacturing cluster I M C ਬਣਨ ਜਾ ਰਿਹਾ ਆ। ਸੋ ਇਹ integrated manufacturing ਕਲਸਟਰ ਹੁੰਦਾ ਕੀ ਹੈ? ਕੀ ਇਹ ਸਾਰੇ ਦੇਸ਼ ਦੇ ਵਿੱਚੋਂ ਸਿਰਫ ਰਾਜਪੁਰੇ 'ਚ ਬਣਨ ਜਾ ਰਿਹਾ, ਕਰੋ ਪੰਜਾਬ 'ਚ ਹੀ ਬਣਨ ਜਾ ਰਿਹਾ, ਜਾਂ ਪੰਜਾਬ ਦੇ ਕਿਸੇ ਹੋਰ ਸ਼ਹਿਰ 'ਚ ਵੀ ਬਣੂਗਾ, ਜਾਂ ਦੇਸ਼ ਦੇ ਕਿਸੇ ਹੋਰ ਸ਼ਹਿਰਾਂ ਵਿੱਚ ਬਣੂਗਾ? ਪੂਰੀ ਜਾਣਕਾਰੀ ਆਪਾਂ ਲੈਂਦੇ ਹਾਂ ਇਸ ਵੀਡੀਓ ਦੇ ਵਿੱਚ। ਸੋ ਬਹੁਤ ਇਨਫੋਰਮੇਸ਼ਨ ਵਾਲੀ ਵੀਡੀਓ ਰਹਿਣ ਵਾਲੀ ਹੈ ਤੇ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਬਾਕੀ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲਓ ਜੀ, ਠੀਕ ਹੈ। ਸੋ ਨਿਊਜ਼ ਆਈ ਸਾਡੇ ਕੋਲੇ, ਸਾਡੇ ਪਿਊਸ਼ ਗੋਇਲ ਜੀ ਜੋ ਮਿਨਿਸਟਰ ਨੇ, ਉਹਨਾਂ ਨੇ ਕਿਹਾ ਕਿ ਬਾਰਾਂ ਨਵੇਂ ਇੰਡਸਟਰੀਅਲ ਸਮਾਰਟ ਸਿਟੀਜ਼ ਆਪਾਂ ਬਣਾਵਾਂਗੇ, ਜਿਹਦਾ ਮਕਸਦ ਇਹ ਹੈ ਕਿ ਅਸੀਂ ਇੱਕ ਮਿਲੀਅਨ ਯਾਨੀ ਕਿ ਲਗਭਗ ਦਸ ਦਸ ਲੱਖ ਨੌਕਰੀਆਂ ਆਪਾਂ ਸਿੱਧੇ ਰੂਪ ਦੇ ਵਿੱਚ ਤੇ ਤੀਹ ਲੱਖ ਨੌਕਰੀਆਂ ਅਸਿੱਧੇ ਰੂਪ ਦੇ ਵਿੱਚ ਪੈਦਾ ਕਰਾਂਗੇ ਪੂਰੇ ਦੇਸ਼ ਦੇ ਵਿੱਚੋਂ। ਹੁਣ ਪੂਰੇ ਦੇਸ਼ ਦੇ ਵਿੱਚੋਂ ਆਪਣਾ ਪੰਜਾਬ ਵੀ ਹੈ। ਸੋ ਆਪਣੇ ਪੰਜਾਬ ਦਾ ਇੱਕ ਸ਼ਹਿਰ ਹੈ ਰਾਜਪੁਰਾ, ਜਿਹੜਾ ਇਸ ਪੂਰੇ ਦੇਸ਼ ਦੇ ਪ੍ਰੋਜੈਕਟ ਦੇ ਵਿੱਚੋਂ ਚੁਣਿਆ ਗਿਆ ਹੈ। ਪੂਰੇ ਦੇਸ਼ ਦੇ ਵਿੱਚੋਂ ਕਿਹੜੇ-ਕਿਹੜੇ ਸ਼ਹਿਰ ਹੈਗੇ ਆ? ਪੰਜਾਬ ਦਾ ਇੱਕ ਸ਼ਹਿਰ ਹੈ ਰਾਜਪੁਰਾ, ਰਾਜਸਥਾਨ ਦਾ ਇੱਕ ਸ਼ਹਿਰ ਹੈ ਜੋਧਪੁਰ ਵਾਲਾ ਏਰੀਆ, ਠੀਕ ਹੈ, ਉੱਤਰਾਖੰਡ ਦਾ ਇੱਕ ਸ਼ਹਿਰ ਹੋ ਗਿਆ, ਇੱਦੀ ਸਾਡੇ ਕੋਲੇ ਉੱਤਰ ਪ੍ਰਦੇਸ਼ ਦਾ ਜਿਹਨੂੰ ਅਸੀਂ ਯੂਪੀ ਕਹਿੰਦੇ ਨੇ ਉਹਦਾ ਆਗਰਾ ਸ਼ਹਿਰ ਹੋ ਗਿਆ, ਬਿਹਾਰ ਦਾ ਗਿਆ ਸ਼ਹਿਰ ਹੋ ਗਿਆ, ਸਾਡੇ ਕੋਲੇ ਦਾਦਰਾ ਨਗਰ ਹਵੇਲੀ ਦਾ ਇੱਕ ਸ਼ਹਿਰ ਹੋ ਗਿਆ, ਮਹਾਰਾਸ਼ਟਰ ਦਾ ਇੱਕ ਸ਼ਹਿਰ ਹੋ ਗਿਆ, ਤੇਲੰਗਾਨਾ ਦਾ ਇੱਕ ਸ਼ਹਿਰ ਹੋ ਗਿਆ, ਆਂਧਰਾ ਪ੍ਰਦੇਸ਼ ਦਾ ਇੱਕ ਸ਼ਹਿਰ ਹੋ ਗਿਆ ਤੇ ਕੇਰਲਾ ਦਾ ਇੱਕ ਸ਼ਹਿਰ ਹੋ ਗਿਆ। ਇਹ ਸਾਡੇ ਕੋਲੇ ਸ਼ਹਿਰ ਨੇ ਵੱਖ-ਵੱਖ ਰਾਜਾਂ ਵਿੱਚੋਂ ਸਾਡੇ ਦੇਸ਼ ਦੇ, ਲੇਕਿਨ ਸਾਡੇ ਪੰਜਾਬ ਦਾ ਸ਼ਹਿਰ ਕਿਹੜਾ ਜੀ? ਰਾਜਪੁਰਾ। ਸੋ ਜਦੋਂ ਰਾਜਪੁਰੇ ਦੀ ਖਬਰ ਆਈ ਆਪਾਂ ਉਹਦੇ ਬਾਰੇ ਦੇਖਾਂਗੇ। ਸੋ ਹੈ ਕੀ ਪੂਰਾ ਮਸਲਾ? ਕਹਿੰਦੇ ਰਾਜਪੁਰੇ ਦੇ ਵਿੱਚ ਸਾਨੂੰ ਸੈੱਟ ਦੇਖਣ ਨੂੰ ਮਿਲੂਗਾ, ਕੋਈ ਪ੍ਰੋਪਰ ਮੈਨੂਫੈਕਚਰਿੰਗ ਹੱਬ ਦੇਖਣ ਨੂੰ ਮਿਲੂਗੀ, integrated manufacturing ਕਲਸਟਰ ਹੋਊਗਾ। ਇਹ ਹੁੰਦਾ ਕੀ ਆਪਾਂ ਇਹਦੇ ਬਾਰੇ ਵੀ ਦੇਖਾਂਗੇ, ਜਿਹਦੇ ਨਾਲ ਕਹਿੰਦੇ ਪੰਜਾਬ ਦੇ ਵਿੱਚ ਲਗਭਗ ਲਗਭਗ ਚੌਂਹਠ ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਜਿਹੜੀਆਂ ਸਾਨੂੰ ਉਹ ਦੇਖਣ ਨੂੰ ਮਿਲਣਗੀਆਂ, ਜੋ ਕਿ ਪ੍ਰਾਈਵੇਟ ਸੈਕਟਰ ਦੇ ਵਿੱਚ ਹੋਣਗੀਆਂ। ਸੋ ਨੌਕਰੀ ਜਿਹੜੀ ਹੁੰਦੀ ਇੱਕ ਤਾਂ ਸਰਕਾਰੀ ਸੈਕਟਰ ਵਾਲੀ, ਦੂਜੀ ਪ੍ਰਾਈਵੇਟ ਸੈਕਟਰ ਵਾਲੀ। ਪ੍ਰਾਈਵੇਟ ਸੈਕਟਰ ਦੇ ਵਿੱਚ ਸਾਨੂੰ ਚੌਂਹਠ ਹਜ਼ਾਰ ਨਵੀਆਂ ਨੌਕਰੀਆਂ ਦੇਖਣ ਨੂੰ ਮਿਲਣਗੀਆਂ, ਜੋ ਕਿ ਇੱਕ ਬਹੁਤ ਵੱਡਾ ਨੰਬਰ ਹੈ। ਜੇ ਮੈਂ ਗੱਲ ਕਰਾਂ, ਜਿਵੇਂ ਅਸੀਂ ਇੱਥੇ ਗੁੜਗਾਉਂ 'ਚ ਰਹਿੰਦੇ ਹਾਂ, ਤੇ ਇਹ ਜਿਹੜੇ ਇੱਦਾਂ ਦੇ ਸ਼ਹਿਰ ਡਿਵੈਲਪ ਹੁੰਦੇ ਆ, ਉਸ ਜਦੋਂ ਏਰੀਏ ਵਿੱਚ ਇੰਨੀਆਂ ਨੌਕਰੀਆਂ ਆ ਰਹੀਆਂ ਤਾਂ ਉਸ ਨੌਕਰੀ ਦਾ ਮਤਲਬ ਇਕੱਲਾ ਇਹ ਨਹੀਂ ਹੈ ਕਿ ਉਹਨਾਂ ਨੂੰ ਹੀ ਪੈਸਾ ਆਊਗਾ। ਇਹਦਾ ਮਤਲਬ ਹੁੰਦਾ ਜਿਹੜਾ ਹੋਰ ਬਾਕੀ ਏਰੀਆ ਆ, ਉਸ ਏਰੀਏ ਦੇ ਜਿੰਨੇ ਵੀ ਲੋਕ ਹੈਗੇ ਉਹ ਸਾਰੇ ਡਿਵੈਲਪ ਹੋਣਗੇ, ਉੱਥੇ ਨਵੇਂ-ਨਵੇਂ ਹੋਰ ਘਰ ਬਣਨਗੇ, ਪੀਜੀਜ਼ ਬਣਨਗੀਆਂ, ਨਵਾਂ ਰਾਸ਼ਨ ਦੀ ਡਿਮਾਂਡ ਵਧੂਗੀ, ਕਰਿਆਨੇ ਦੀਆਂ ਦੁਕਾਨਾਂ ਪੈਣਗੀਆਂ, ਕੱਪੜੇ ਦੀਆਂ ਦੁਕਾਨਾਂ ਪੈਣਗੀਆਂ, ਮਤਲਬ ਬਹੁਤ ਕੁਛ ਹੋਊਗਾ। ਇੱਕ ਇੰਡਸਟਰੀ ਜਦੋਂ ਆਉਂਦੀ ਹੈ ਤਾਂ ਉੱਥੇ ਹੋਰ ਬਹੁਤ ਸਾਰੀਆਂ ਚੀਜ਼ਾਂ ਡਿਵੈਲਪ ਹੁੰਦੀਆਂ ਨੇ। ਉਹ ਇਕੱਲਾ ਇਹ ਨਹੀਂ ਹੁੰਦਾ ਵੀ ਇੱਕ ਛੋਟੀ ਜਿਹੀ ਚੀਜ਼ ਡਿਵੈਲਪ ਹੋ ਗਈ ਜਾਂ ਉਸ ਏਰੀਏ ਵਿੱਚ ਸਿਰਫ ਉਨੀਆਂ ਹੀ ਨੌਕਰੀਆਂ ਹੋਣਗੀਆਂ। ਆਪਦੇ ਕਾਰੋਬਾਰ ਬਹੁਤ ਡਿਵੈਲਪ ਹੁੰਦੇ ਆ। ਜੇ ਚੌਂਹਠ ਹਜ਼ਾਰ ਨੌਕਰੀਆਂ ਆਉਣਗੀਆਂ ਤਾਂ ਇਹਨੇ ਉਸ ਪੂਰੇ ਏਰੀਏ ਦੇ ਲੋਕਾਂ ਨੂੰ ਹੋਰ ਬਹੁਤ ਸਾਰੇ ਰੁਜ਼ਗਾਰ ਦੇ ਕੇ ਜਾਣੇ ਆ ਜੀ। ਹੁਣ ਕਹਿੰਦੇ ਦੇਖਿਆ ਜਾਵੇ ਤਾਂ ਜਿਹੜਾ ਕੈਬਨਿਟ ਨੇ ਬਾਰਾਂ ਸ਼ਹਿਰਾਂ ਦਾ ਪ੍ਰੋਪਰ ਡਾਟਾ ਦਿੱਤਾ ਆ, ਉਸ ਤੋਂ ਬਾਅਦ ਆਪਾਂ ਆਪਣੇ ਪੰਜਾਬ ਦੇ ਉੱਤੇ ਵੀ ਆਵਾਂਗੇ। ਸੋ ਕਹਿੰਦੇ ਜਿਹੜੇ ਬਾਰਾਂ ਸ਼ਹਿਰ ਆ ਉਹਦੇ ਵਿੱਚ ਲਗਭਗ ਕਹਿੰਦੇ ਅਸੀਂ ਅਠਾਈ ਹਜ਼ਾਰ ਪੰਜ ਸੌ ਕਰੋੜ ਰੁਪਈਆ ਇਨਵੈਸਟ ਕਰਨ ਜਾ ਰਹੇ ਹਾਂ, ਤੇ ਇਹਦੇ ਲਈ ਜਿਹੜਾ ਹੈਗਾ ਆ National Industrial Corridor Development Programme ਨੂੰ ਸਟਾਰਟ ਕੀਤਾ ਜਾ ਰਿਹਾ ਆ, ਯਾਨੀ ਕਿ ਬਹੁਤ ਵੱਡਾ ਇੱਕ ਅਮਾਉਂਟ ਆ ਜਿਹੜੀ ਇਨਵੈਸਟ ਕੀਤੀ ਜਾ ਰਹੀ ਹੈ। ਤੇ ਸੈਂਟਰ ਗੌਰਮੈਂਟ ਇਹ ਵੀ ਕਹਿ ਰਹੀ ਹੈ ਕਿ ਸਾਡੇ ਕੋਲ ਜਿਹੜੀ ਉਮੀਦ ਹੈ ਕਿ ਅਸੀਂ ਇੱਥੇ ਹੈਗਾ ਦਸ ਲੱਖ ਸਿੱਧੀਆਂ ਪੂਰੇ ਦੇਸ਼ ਦੇ ਵਿੱਚ ਤੇ ਤੀਹ ਲੱਖ ਅਸਿੱਧੇ ਰੂਪ ਦੇ ਵਿੱਚ ਨੌਕਰੀਆਂ ਜਿਹੜੀਆਂ ਉਹ ਲੋਕਾਂ ਨੂੰ ਦੇਣ ਜਾ ਰਹੇ ਹਾਂ ਜੀ। ਹੁਣ ਇਹ ਜਿਹੜਾ ਇੰਡਸਟਰੀਅਲ ਕੋਰੀਡੋਰ ਵਗੈਰਾ ਬਣ ਰਿਹਾ ਆ ਜਾਂ ਸਾਡੇ ਕੋਲ ਇੰਡਸਟਰੀਅਲ ਮੈਨੂਫੈਕਚਰਿੰਗ ਕਲਸਟਰ ਬਣ ਰਿਹਾ, ਇਹਦੇ ਵਿੱਚ ਹੋਊਗਾ ਕੀ, ਕਿਹੜੀ ਕਿਹੜੀ ਇੰਡਸਟਰੀ ਨੂੰ ਲੈ ਕੇ ਹੋਊਗਾ? ਸਭ ਤੋਂ ਪਹਿਲੇ ਨੰਬਰ ਤੇ ਸਾਨੂੰ ਪਤਾ ਇੰਡਸਟਰੀ ਤਾਂ ਹੋਊਗੀ, ਜਿਹੜੀ ਸਾਡੇ ਕੋਲ ਇਨਫਰਾਸਟ੍ਰਕਚਰ ਇੰਡਸਟਰੀ ਹੋ ਗਈ, ਐਗਰੀਕਲਚਰ ਨਾਲ ਰਿਲੇਟਡ ਹੋ ਗਈ, ਐਫ ਐਮ ਰੇਡੀਓ ਸਰਵਿਸ ਵਗੈਰਾ ਹੋ ਗਈਆਂ, ਰੇਲਵੇ ਵਗੈਰਾ ਹੋ ਗਈਆਂ, ਹਾਈਡਰੋ ਪ੍ਰੋਜੈਕਟ ਹੋ ਗਿਆ। ਸੋ ਇਹ ਸਾਰੇ ਪ੍ਰੋਜੈਕਟ ਹੈਗੇ ਜਿਹੜੇ ਸਾਨੂੰ ਇਸ ਏਰੀਏ ਵਿੱਚ ਦੇਖਣ ਨੂੰ ਮਿਲਣਗੇ, ਅਲੱਗ-ਅਲੱਗ ਇੰਡਸਟਰੀ ਨੂੰ ਲੈ ਕੇ ਵੀ, ਜਿਹਦੇ ਵਿੱਚ ਖਾਸ ਕਰਕੇ ਐਗਰੀਕਲਚਰ ਨੂੰ ਲੈ ਕੇ ਵੀ ਹੈਗਾ। ਹੁਣ ਪੰਜਾਬ ਦੇ ਵਿੱਚ ਕੀ ਹੋਣ ਜਾ ਰਿਹਾ ਹਜੇ ਉਸ ਡਿਟੇਲ ਦੇ ਵਿੱਚ ਸਾਡੇ ਕੋਲ ਡਾਟਾ ਨਹੀਂ ਹੈਗਾ, ਲੇਕਿਨ ਹਾਂ ਇੱਕ ਵਧੀਆ ਆਪਸ਼ਨ ਹੈ ਪੰਜਾਬ ਦੇ ਲੋਕਾਂ ਦੇ ਜਾਂ ਪੰਜਾਬ ਦੀ ਡਿਵੈਲਪਮੈਂਟ ਦੇ ਲਈ ਜੇ ਇਹ ਸਾਡੇ ਕੋਲ ਦੇਖਣ ਨੂੰ ਮਿਲਦਾ ਹੈ ਇੱਕ ਪ੍ਰੋਜੈਕਟ। ਹੁਣ ਪੰਜਾਬ ਗੌਰਮੈਂਟ ਨੇ ਵੀ ਇਹਦੇ ਬਾਰੇ ਜਾਣਕਾਰੀ ਦੇ ਦਿੱਤੀ ਆ ਵੀ ਗੱਲ ਸੱਚੀ ਆ, ਸਾਡੇ ਤੱਕ ਇਨਫੋਰਮੇਸ਼ਨ ਪਹੁੰਚ ਚੁੱਕੀ ਹੈ। ਇਹਦੇ ਨਾਲ ਨਾਲ ਇਹ ਵੀ ਕਹਿ ਦਿੱਤਾ ਗਿਆ ਕਿ ਗਿਆਰਾਂ ਸੌ ਦੇ ਲਗਭਗ, ਯਾਨੀ ਕਿ ਗਿਆਰਾਂ ਸੌ ਦੋ ਏਕੜ ਜਿਹੜਾ ਹੈਗਾ ਆ ਉਹ ਰਾਜਪੁਰੇ ਦਾ ਏਰੀਆ ਇਸ ਡਿਵੈਲਪਮੈਂਟ ਦੇ ਕੰਮ ਆਊਗਾ, ਯਾਨੀ ਗਿਆਰਾਂ ਸੌ ਦੇ ਲਗਭਗ ਏਕੜ ਜਾਂ ਕਿੱਲੇ ਕਹਿ ਲਓ ਜ਼ਮੀਨ ਜਿਹੜੀ ਆ ਉਹ ਇਸ ਪ੍ਰੋਜੈਕਟ ਦੇ ਅੰਡਰ ਆਊਗੀ। ਸੋ ਉਹ ਹੁਣ ਜ਼ਮੀਨ ਵਿਕੂਗੀ, ਉਹ ਲੋਕਾਂ ਕੋਲੇ ਵੀ ਪੈਸਾ ਆਊਗਾ, ਉਹਨਾਂ ਨੂੰ ਉੱਥੇ ਕੰਮ ਵੀ ਮਿਲੂਗਾ, ਉਸ ਪੈਸੇ ਨਾਲ ਉਹ ਹੋਰ ਕਿਤੇ ਜ਼ਮੀਨ ਵੀ ਖਰੀਦ ਸਕਦੇ ਆ ਤੇ ਕੰਮਕਾਰ ਵੀ ਆਪਦੇ ਹੋਰ ਜਿਹੜੇ ਉਹ ਵਧਾ ਸਕਦੇ ਆ। ਇਹਦੇ ਨਾਲ ਨਾਲ ਹੀ ਕਹਿੰਦੇ ਜੇ ਦੇਖਿਆ ਜਾਵੇ ਤਾਂ ਇਹਦੇ ਵਿੱਚ ਸਾਨੂੰ ਜਿਹੜੀ ਹੈਗੀ ਉਹ ਤੇਰਾਂ ਸੌ ਸਤਾਹਠ ਕਰੋੜ ਰੁਪਈਆ ਸਰਕਾਰ ਵੱਲੋਂ ਦਿੱਤਾ ਜਾਊਗਾ। ਸਰਕਾਰ ਵੀ ਪੈਸਾ ਦੇਊਗੀ ਆਪਦੇ ਵੱਲੋਂ ਵੀ ਤੁਸੀਂ ਇੱਥੇ ਜਿਹੜਾ ਇਨਫਰਾਸਟ੍ਰਕਚਰ ਡਿਵੈਲਪ ਕਰੋ, ਤੇ ਨਾਲ ਦੀ ਨਾਲ ਹੀ ਜਿਹੜੇ ਲੋਕੀ ਵੀ ਇਨਵੈਸਟਮੈਂਟ ਕਰਨਗੇ ਜੇ ਉਹਨੂੰ ਵੀ ਜੋੜ ਲਈਏ ਤੇ ਸਾਨੂੰ ਉਮੀਦ ਆ ਕਹਿੰਦੇ ਪੰਜਾਬ ਦੇ ਵਿੱਚ ਹੀ ਪਝੱਤਰ ਸੌ ਕਰੋੜ ਰੁਪਈਆ ਇਨਵੈਸਟ ਹੋਣ ਜਾ ਰਿਹਾ।
ਇਨਵੈਸਟ ਦਾ ਮਤਲਬ ਤਰੱਕੀ। ਜਦੋਂ ਪੈਸਾ ਆਊਗਾ ਤਾਂ ਮੈਂ ਜਿਵੇਂ ਪਹਿਲਾਂ ਕਿਹਾ, ਤਰੱਕੀ ਬਹੁਤ ਹੋਊਗੀ ਉਸ ਏਰੀਏ ਦੀ। ਸੋ ਜਿਹਦੇ ਨਾਲ ਮੈਂ ਦੱਸ ਕੇ ਹਟਿਆ ਕਿ ਲਗਭਗ ਚੌਂਹਠ ਹਜ਼ਾਰ ਦੇ ਨੇੜੇ ਤੇੜੇ ਨੌਕਰੀਆਂ ਸਾਨੂੰ ਦੇਖਣ ਨੂੰ ਮਿਲ ਜਾਣਗੀਆਂ। ਸੋ ਇੱਕ ਬਹੁਤ ਵੱਡਾ ਮੌਕਾ ਹੈਗਾ ਆਪਣੇ ਰਾਜਪੁਰੇ ਦੇ ਕੋਲੇ, ਤੇ ਜੇ ਤੁਹਾਡਾ ਕੋਈ ਰਿਸ਼ਤੇਦਾਰ ਰਾਜਪੁਰੇ 'ਚ ਰਹਿੰਦਾ, ਉਹਨੂੰ ਇਹ ਨਿਊਜ਼ ਜ਼ਰੂਰ ਦਵੋ। ਤੇ ਕਹਿ ਰਹੇ ਕਿ ਪ੍ਰੋਜੈਕਟ ਜਲਦੀ ਸਟਾਰਟ ਹੋਊਗਾ ਤੇ ਪੂਰੇ ਦੇਸ਼ ਦੇ ਵਿੱਚ ਇਨਫਰਾਸਟ੍ਰਕਚਰ ਵੀ ਸਾਡਾ ਡਿਵੈਲਪ ਹੋਊਗਾ, ਜਿਹਦੇ ਵਿੱਚੋਂ ਪੰਜਾਬ ਵੀ ਆਉਂਦਾ ਆ, ਨੌਕਰੀਆਂ ਵੀ ਮਿਲਣਗੀਆਂ, ਇੰਡਸਟਰੀਅਲ ਗਰੋਥ ਵੀ ਹੋਊਗੀ। ਤੇ ਹੋ ਸਕਦਾ ਕਿ ਪੰਜਾਬ ਦੀ ਜਿਹੜੀ ਇੰਡਸਟਰੀ ਉਹ ਜ਼ਿਆਦਾਤਰ ਖੇਤੀਬਾੜੀ ਨਾਲ ਸੰਬੰਧਿਤ ਹੋਵੇ, ਜਿਵੇਂ ਆਪਾਂ ਕਹਿ ਲਈਏ ਵੀ ਖੇਤੀਬਾੜੀ ਦੇ ਜਿਹੜੇ ਫੂਡ ਪ੍ਰੋਸੈਸਿੰਗ ਇੰਡਸਟਰੀ ਆਪਾਂ ਕਹਿ ਸਕਦੇ ਹਾਂ, ਜਾਂ ਹੋਰ ਵੀ ਜੋ ਕੁਛ ਹੋਊਗਾ, ਉਹਦੇ ਵਿੱਚ ਕਿਹੜੀਆਂ ਕਿਹੜੀਆਂ ਇੰਡਸਟਰੀਜ਼ ਆਉਣਗੀਆਂ, ਇਹ ਜ਼ਰੂਰ ਇੱਕ ਪਲਾਨ ਵੱਡੇ ਲੈਵਲ ਤੇ ਹੋਊਗਾ। ਉਹਦੇ ਨਾਲ ਇਕੱਲੇ ਉਸ ਏਰੀਏ ਨੂੰ ਡਿਵੈਲਪਮੈਂਟ ਨਹੀਂ ਮਿਲੂਗੀ, ਉਹ ਓਬਵੀਅਸ ਉਸ ਏਰੀਏ ਨੂੰ ਤਾਂ ਮਿਲੂਗੀ ਹੀ ਮਿਲੂਗੀ, ਬਾਕੀ ਪੰਜਾਬ ਦਾ ਜਿਹੜਾ ਹੈਗਾ ਉਸੇ ਵੀ ਸਾਨੂੰ ਡਿਵੈਲਪਮੈਂਟ ਦੇਖਣ ਨੂੰ ਜ਼ਰੂਰ ਮਿਲ ਸਕਦੀ ਹੈ ਜੀ। ਸੋ ਇਹ ਸੀਗੀ ਇਨਫੋਰਮੇਸ਼ਨ ਵਾਲੀ ਵੀਡੀਓ, ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ। ਹਾਂਜੀ, ਪ੍ਰਾਈਵੇਟ ਕੰਪਨੀਆਂ ਹੀ ਇਨਵੋਲਵ ਹੈਗੀਆਂ, ਉਹ ਇਨਫਰਾਸਟ੍ਰਕਚਰ ਜਿਹੜਾ ਡਿਵੈਲਪ ਕਰਨਗੀਆਂ। ਸੋ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਤੁਹਾਡਾ ਕੀ ਵਿਚਾਰ ਹੈ ਇਦਾਂ ਦੇ ਪ੍ਰੋਜੈਕਟਾਂ ਦੇ ਬਾਰੇ। ਤੇ ਨਾਲ ਦੀ ਨਾਲ ਹੀ ਜੇ ਤੁਸੀਂ ਪੰਜਾਬ PCS ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਡੇ ਲਈ ਆਪਣਾ ਪੰਜਾਬ PCS ਦਾ ਬੈਚ ਜਿਹੜਾ ਉਹ ਪੱਚੀ ਸਤੰਬਰ ਤੋਂ ਸਟਾਰਟ ਹੈ। PCS ਦਾ ਮਤਲਬ I hope ਤੁਹਾਨੂੰ ਪਤਾ ਹੋਊਗਾ, ਪੰਜਾਬ ਦੇ ਵਿੱਚ ਤੁਸੀਂ ਐਸਡੀਐਮ, ਤਹਿਸੀਲਦਾਰ ਵਰਗੇ ਵੱਡੇ ਵੱਡੇ ਅਹੁਦਿਆਂ ਉੱਤੇ ਬੈਠ ਸਕਦੇ ਹੋ, ਡੀਐਸਪੀ ਬਣ ਸਕਦੇ ਹੋ ਸਰਕਾਰੀ ਅਹੁਦਿਆਂ ਉੱਤੇ। ਪ੍ਰਾਈਵੇਟ ਦੇ ਨਾਲ ਨਾਲ ਸਰਕਾਰੀ ਨੌਕਰੀ ਦੀ ਵੀ ਬਹੁਤ ਸਾਰੇ ਬੱਚੇ ਤਿਆਰੀ ਉਹ ਕਰਦੇ ਨੇ, ਠੀਕ ਹੈ। ਸੋ ਇਹ ਬੈਚ ਪੱਚੀ ਸਤੰਬਰ ਤੋਂ ਸਟਾਰਟ ਹੋਣ ਜਾ ਰਿਹਾ ਆਪਣਾ। ਜੇ ਐਡਮਿਸ਼ਨ ਨਹੀਂ ਲਈ, ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਇਹਦੇ ਵਿੱਚ ਪ੍ਰੀ ਮੇਨਸ ਇੰਟਰਵਿਊ ਦੀ ਤਿਆਰੀ ਕਰਾਈ ਜਾਊਗੀ, ਬੇਸਿਕ ਤੋਂ ਹਾਈ ਲੈਵਲ ਦਾ ਪੜ੍ਹਾਇਆ ਜਾਊਗਾ, ਸਟੱਡੀ ਮਟੀਰੀਅਲ ਯਾਨੀ ਕਿ ਤੁਹਾਨੂੰ ਪੀਡੀਐਫ ਵਗੈਰਾ ਪ੍ਰੋਵਾਈਡ ਕੀਤੀਆਂ ਜਾਣਗੀਆਂ, ਪ੍ਰੈਕਟਿਸ ਐਮਸੀਕਿਊਜ਼ ਹੋ ਗਿਆ, ਆਨਸਰ ਰਾਈਟਿੰਗ ਹੋ ਗਈ, ਡਾਊਟ ਸੈਸ਼ਨ ਹੋ ਗਿਆ, ਗਾਈਡੈਂਸ ਸੈਸ਼ਨ ਹੋ ਗਿਆ, ਮੈਂਟਰਸ਼ਿਪ ਸੈਸ਼ਨ ਹੋ ਗਿਆ, ਟੈਸਟ ਸੀਰੀਜ਼ ਹੋ ਗਈ, ਤੇ ਨਾਲ ਦੀ ਨਾਲ ਹੀ ਜਿਹੜਾ ਹੈਗਾ ਸਿਲੈਕਸ਼ਨ ਤੱਕ ਆਪਾਂ ਜਿਹੜਾ ਉਹ ਐਫਰਟ ਜ਼ਰੂਰ ਲਾਵਾਂਗੇ ਕਿ ਤੁਹਾਡੀ ਸਿਲੈਕਸ਼ਨ ਵੀ ਜ਼ਰੂਰ ਹੋ ਜਾਵੇ। ਸੋ ਐਡਮਿਸ਼ਨ ਦੇ ਰਿਗਾਰਡਿੰਗ ਫੀਸ ਦੀ ਗੱਲ ਕਰ ਲਈਏ ਤਾਂ ਵੀਹ ਹਜ਼ਾਰ ਰੁਪਈਆ ਫੀਸ ਹੈ ਇਸ ਬੈਚ ਦੀ। ਤੇ ਜੇ ਤੁਸੀਂ ਐਡਮਿਸ਼ਨ ਦੇ ਰਿਗਾਰਡਿੰਗ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ, ਐਡਮਿਸ਼ਨ ਕਿਵੇਂ ਲੈਣੀ ਹੈ, ਉਹਦਾ ਪ੍ਰੋਸੈਸ ਕੀ ਹੁੰਦਾ ਆ, ਸੋ ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਐਡਮਿਸ਼ਨ ਜਿਹੜੀ ਆਪਣੀ ਉਹ ਲੈ ਸਕਦੇ ਹੋ। ਤੇ ਕੋਈ ਹੋਰ ਵੀ ਡਾਊਟ ਹੋਵੇ PCS ਨੂੰ ਲੈ ਕੇ, ਉਹ ਵੀ ਇੱਥੇ ਕਲੀਅਰ ਕਰ ਸਕਦੇ ਹੋ। ਸੋ ਇਹ ਸੀਗੀ ਅੱਜ ਦੀ ਵੀਡੀਓ, ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।